ਹੁਣ ਤਾਂ ਇਹ ਜਾ ਕੇ ਰਹੂਗੇ ਅੱਗੇ, ਜੋ ਮਰਜ਼ੀ ਉਹਦੇ, ਇਹ ਤਾਂ ਦਿੱਲੀ ਉੱਥੇ ਧਰਨਾ ਲਾਊਗੇ, ਇਹ ਤਾਂ ਅੱਗੇ ਜਾ ਕੇ ਰਹੂਗੇ, ਪਿੱਛੇ ਨਹੀਂ ਹਟਦੇ ਕਿਸਾਨ ਕਦੇ ਵੀ। ਇਹ ਮੋਦੀ ਨੇ ਬਹੁਤ ਗਲਤ ਕੀਤਾ ਹੈ ਸਾਡੇ ਨਾਲ। ਵੈਸੇ ਗਲਤੀ ਸਾਡੀ ਵੀ ਹੈ, ਸਾਨੂੰ ਵੀ ਇੱਥੋਂ ਬੰਬ ਚਲਾਉਣੇ ਚਾਹੀਦੇ ਹੈ, ਸਾਨੂੰ ਵੀ ਪੁਲਿਸ ਨੂੰ ਮਜ਼ਾ ਚਖਾਉਣਾ ਚਾਹੀਦਾ ਕਿ ਅਸੀਂ ਵੀ ਪਿੱਛੇ ਨਹੀਂ ਹਟ ਸਕਦੇ ਪੰਜਾਬੀ, ਕਿਉਂਕਿ ਅਸੀਂ ਇਹਨਾਂ ਨੂੰ ਹੁਣ ਮਜ਼ਾ ਚਖਾ ਕੇ ਜਾਵਾਂਗੇ। ਹੁਣ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਕਿਸਾਨ ਹਾਂ।
ਆਪਣਾ ਕੰਮ ਕਾਰ ਛੱਡ ਕੇ ਅਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਣੇ ਆ ਕਿ ਆਉਣੇ ਵਾਲੇ ਸਮੇਂ 'ਚ ਪਤਾ ਲੱਗੇ ਬੱਚਿਆਂ ਨੂੰ ਅਸੀਂ ਕੀ ਕੀ ਸੰਘਰਸ਼ ਕਰਿਆ, ਕਿੰਨੇ ਮਾੜੇ ਦਿਨ ਦੇਖੇ ਨੇ। ਇਹ ਚੀਜ਼ ਕਰਕੇ ਮੈਂ ਆਪਣੇ ਕੰਮ ਕਾਰ ਛੱਡ ਕੇ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਇਆ।
ਬੱਚਿਆਂ ਬਾਰੇ ਦੱਸੋ ਜੀ, ਕਿੰਨੀ ਉਮਰ ਹੈ ਤੇ
ਡੇਢ ਸਾਲ ਦਾ ਜੀ ਬੱਚਾ, ਇਹ ਮੇਰਾ ਮੁੰਡਾ ਹੈ, ਇਹ ਮੇਰੀ ਗੁੜੀਆ ਹੈ, ਅੱਠ ਸਾਲ ਦੀ ਹੈ ਜੀ। ਟੀ ਵੀ ਦੇਖਦੇ ਆ, ਟਰੈਕਟਰ ਲਾਉਂਦੇ ਆ, ਇਹ ਟਰੈਕਟਰ ਟਰੈਕਟਰ ਇਹ ਕਰਦਾ ਰਹਿੰਦਾ। ਫਿਰ ਰਸਤੇ 'ਚ ਵੀ ਜੋ ਵੀ ਆਏ ਟਰੈਕਟਰ ਦੇ ਟਰੈਕਟਰ ਟਰੈਕਟਰ। ਮੈਂ ਘਰੋਂ ਪਰਨਾ ਬੰਨ੍ਹ ਕੇ ਤੁਰਿਆ ਸੀ, ਕਹਿੰਦਾ ਮੇਰੇ ਵੀ ਬੰਨ੍ਹ ਕੇ ਲੈ ਕੇ ਜਾਓ।
ਇਹਨੇ ਆਪਣਾ ਸਿਰ ਕਿ ਮਾਹੌਲ ਬਹੁਤ ਜ਼ਿਆਦਾ ਅੱਗੇ ਖਰਾਬ ਹੈ। ਸੋ ਇਹ ਮੈਨੂੰ ਕਹਿ ਰਹੇ ਸੀ ਤੁਸੀਂ ਪਿੱਛੇ ਜਾਓ ਵੀ ਤੁਸੀਂ ਗੱਡੀ 'ਚ ਬੈਠੋ। ਮੈਂ ਕਿਹਾ ਨਹੀਂ, ਮੈਨੂੰ ਮੈਂ ਕਿਹਾ ਮੇਰੇ ਦਿਲ 'ਚ ਮੈਨੂੰ ਕੋਈ ਡਰ ਨਹੀਂ, ਠੀਕ ਹੈ, ਬੱਚਿਆਂ ਦਾ ਥੋੜਾ ਕੋਈ ਗੱਲ ਨਹੀਂ, ਜੋ ਹੋਊ ਦੇਖੀ ਜਾਊ।
ਸ਼ੰਭੂ ਬਾਰਡਰ ਤੇ ਚੱਲ ਰਹੇ ਕਿਸਾਨ ਮੋਰਚੇ 'ਚ ਯੋਗਦਾਨ ਪਾਉਣ ਦੇ ਲਈ ਵੱਖ-ਵੱਖ ਥਾਵਾਂ ਤੋਂ ਕਿਸਾਨ ਪਹੁੰਚ ਰਹੇ ਨੇ। ਸੋ ਜਿਹੜੀ ਗਿਣਤੀ ਹੈ ਇਹਨਾਂ ਵਿੱਚ ਸਾਰੇ ਵਰਗ ਦੇ ਲੋਕ ਨੇ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ। ਇੱਕ ਬਹੁਤ ਖੂਬਸੂਰਤ ਮਿਸਾਲ ਜਿਹੜੀ ਆ ਉਹ ਉੱਥੇ ਦੇਖਣ ਨੂੰ ਮਿਲੀ। ਇੱਕ ਫੈਮਿਲੀ ਆਈ ਹੈ ਆਪਣੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ, ਪੂਰੀ ਕੰਪਲੀਟ ਫੈਮਿਲੀ ਇੱਥੇ ਸ਼ੰਭੂ ਬਾਰਡਰ ਤੇ ਅੱਜ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ ਛੋਟਾ ਬੱਚਾ ਜਿਹੜਾ ਸਭ ਤੋਂ ਛੋਟਾ ਮੈਂਬਰ ਹੈ ਫੈਮਿਲੀ ਦਾ, ਦਸਤਾਰ ਸਜਾਈ ਹੋਈ ਹੈ ਤੇ ਹੱਥ ਦੇ ਵਿੱਚ ਝੰਡਾ ਵੀ ਫੜਿਆ ਹੋਇਆ ਹੈ। ਇਹ ਬੱਚਾ ਵੀ ਆਪਣਾ ਯੋਗਦਾਨ ਪਾਉਣ ਦੇ ਲਈ ਸ਼ੰਭੂ ਬਾਰਡਰ ਤੇ ਚੱਲ ਰਹੇ ਮੋਰਚੇ ਤੇ ਪਹੁੰਚਿਆ। ਗੱਲਬਾਤ ਕਰਾਂਗੇ ਘਰਦਿਆਂ ਦੇ ਨਾਲ। ਬਾਈ ਜੀ, ਕੀ ਨਾਮ ਹੈ, ਕਿੱਥੋਂ ਆਏ ਹੋ?
ਮੇਰਾ ਬਿੰਦਰ ਸਿੰਘ ਹੈ ਜੀ, ਪਿੰਡ ਤਸੌਲੀ ਹੈ, ਖਰੜ ਤੋਂ ਆਏ ਹਾਂ ਅਸੀਂ।
ਠੀਕ ਹੈ,
ਅਤੇ ਫਿਰ ਅਸੀਂ ਜੋ ਹਾਲਾਤ ਅਸੀਂ ਦੇਖੇ ਨਹੀਂ ਜਾਂਦੇ ਹੈਗੇ, ਅਤੇ ਆਪਣਾ ਕੰਮ ਕਾਰ ਛੱਡ ਕੇ ਅਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਣੇ ਆ ਕਿ ਆਉਣੇ ਵਾਲੇ ਸਮੇਂ 'ਚ ਪਤਾ ਲੱਗੇ ਬੱਚਿਆਂ ਨੂੰ ਅਸੀਂ ਕੀ ਕੀ ਸੰਘਰਸ਼ ਕਰਿਆ, ਕਿੰਨੇ ਮਾੜੇ ਦਿਨ ਦੇਖੇ ਨੇ। ਇਹ ਚੀਜ਼ ਕਰਕੇ ਮੈਂ ਆਪਣੇ ਕੰਮ ਕਾਰ ਛੱਡ ਕੇ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਇਆ।
ਤੁਸੀਂ ਕੀ ਕੰਮ ਕਾਰ ਕਰਦੇ ਹੋ?
ਸਾਡੀ ਮੇਰਾ ਢਾਬਾ ਹੈ ਜੀ ਖਰੜ, ਅਤੇ ਉੱਦਾਂ ਅਸੀਂ ਸਾਡੇ ਪਿੰਡ ਤਸੌਲੀ ਹੈ, ਮੇਰੀ ਜ਼ਮੀਨ ਵੀ ਹੈ ਉੱਥੇ, ਅਤੇ ਆਪਾਂ ਇਸ ਕਰਕੇ ਮੈਂ ਦਿਖਾਉਣਾ ਇੱਥੇ।
ਅੱਛਾ, ਬੱਚਿਆਂ ਬਾਰੇ ਦੱਸੋ ਜੀ, ਕਿੰਨੀ ਉਮਰ ਹੈ ਤੇ
ਇਹ ਮੇਰਾ ਡੇਢ ਸਾਲ ਦਾ ਜੀ ਬੱਚਾ, ਇਹ ਮੇਰਾ ਮੁੰਡਾ ਹੈ, ਇਹ ਮੇਰੀ ਗੁੜੀਆ ਹੈ, ਅੱਠ ਸਾਲ ਦੀ ਹੈ ਜੀ। ਹਾਂਜੀ।
ਇਹ ਮੁੰਡਾ ਗੱਲਬਾਤ ਕੋਈ ਕਰ ਰਿਹਾ ਸੀਗਾ, ਕੁਛ ਹੈ ਸਮਝ ਇਸ ਮੋਰਚੇ ਬਾਰੇ ਜਾਂ ਕਿ ਕੋਈ?
ਹਾਂ ਵੀਰੇ, ਇਹਨੂੰ ਜਦੋਂ ਆਪਾਂ ਟੀ ਵੀ ਦੇਖਦੇ ਹਾਂ, ਟਰੈਕਟਰ ਲਾਉਂਦੇ ਹਾਂ, ਇਹ ਟਰੈਕਟਰ ਟਰੈਕਟਰ ਇਹ ਕਰਦਾ ਰਹਿੰਦਾ। ਫਿਰ ਰਸਤੇ 'ਚ ਵੀ ਜੋ ਵੀ ਆਏ ਟਰੈਕਟਰ ਦੇਖਦੇ ਟਰੈਕਟਰ ਟਰੈਕਟਰ। ਮੈਂ ਘਰੋਂ ਪਰਨਾ ਬੰਨ੍ਹ ਕੇ ਤੁਰਿਆ ਸੀ, ਕਹਿੰਦਾ ਮੇਰੇ ਵੀ ਬੰਨ੍ਹ ਕੇ ਲੈ ਕੇ ਜਾਓ, ਅਤੇ ਮੇਰੇ ਵੀ ਬੰਨ੍ਹ ਕੇ ਲੈ ਕੇ ਜਾਓ।
ਇਹਨੇ ਆਪਣਾ ਸਿਰ ਪਾਪਾ ਦੇ ਅੱਗੇ ਏਦਾਂ ਕੀਤਾ ਕਿ ਮੇਰੇ ਵੀ ਪਰਨਾ ਬੰਨੋ ਤੇ ਗੱਡੀ ਦੇ।
ਮਤਲਬ ਆਪਣੀ ਮਰਜ਼ੀ ਦੇ ਨਾਲ
ਹਾਂਜੀ ਹਾਂਜੀ ਹਾਂਜੀ।
ਕੁਛ ਬੋਲ ਦੂਗਾ ਬੱਚਾ ਤੁਹਾਡਾ?
ਹੂੰ, ਸਤਿ ਸ਼੍ਰੀ ਅਕਾਲ ਕਰ ਦਿਓ।
ਤੁਹਾਤੋਂ ਡਰੇਗਾ ਕਰ।
ਬੋਲੇ ਸੋ ਨਹੀਂ ਕਰ ਦੋ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉੱਦਾਂ ਦਾ ਬਹੁਤ ਬੋਲਦਾ ਤੋਂ ਡਰੇਗਾ।
ਤੁਸੀਂ ਦੱਸੋ ਮੈਮ, ਤੁਹਾਨੂੰ ਕਿਵੇਂ ਲੱਗਿਆ? ਕਿਉਂਕਿ ਲੇਡੀਜ਼ ਨੂੰ ਡਰ ਵੀ ਹੁੰਦਾ, ਪਹਿਲੀ ਗੱਲ ਤਾਂ ਆਪ ਨੂੰ ਆਉਣ ਨੂੰ ਵੀ ਡਰ ਲੱਗਦਾ, ਫਿਰ ਇਹ ਹੁੰਦਾ ਵੀ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਣਾ, ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ, ਫਿਰ ਵੀ ਕਿਵੇਂ ਇੰਨਾ ਜਿਗਰਾ ਕੀਤਾ?
ਨਹੀਂ ਜੀ, ਮੈਨੂੰ ਦੇਖੋ ਜੀ, ਮੇਰੇ ਮਨ 'ਚ ਕੋਈ ਡਰ ਨਹੀਂ, ਕੋਈ ਭੈ ਨਹੀਂ, ਪਰ ਹਾਂ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਲੈ ਕੇ ਮੈਨੂੰ ਥੋੜ੍ਹਾ ਜਿਹਾ ਜ਼ਰੂਰ ਹੁੰਦਾ, ਕਿਉਂਕਿ ਮਾਹੌਲ ਬਹੁਤ ਜ਼ਿਆਦਾ ਅੱਗੇ ਖਰਾਬ ਹੈ। ਸੋ ਇਹ ਮੈਨੂੰ ਕਹਿ ਰਹੇ ਸੀ ਤੁਸੀਂ ਪਿੱਛੇ ਜਾਓ ਕਿ ਤੁਸੀਂ ਗੱਡੀ 'ਚ ਬੈਠੋ। ਮੈਂ ਕਿਹਾ ਨਹੀਂ, ਮੈਨੂੰ ਮੈਂ ਕਿਹਾ ਮੇਰੇ ਦਿਲ 'ਚ ਮੈਨੂੰ ਕੋਈ ਡਰ ਨਹੀਂ, ਠੀਕ ਹੈ, ਬੱਚਿਆਂ ਦਾ ਥੋੜ੍ਹਾ, ਕੋਈ ਗੱਲ ਨਹੀਂ, ਜੋ ਹੋਊ ਦੇਖੀ ਜਾਊ। ਬਹੁਤ ਦੁਨੀਆ ਸਾਡੇ ਨਾਲ, ਅਸੀਂ ਇਕੱਲੇ ਨਹੀਂ ਇੱਥੇ ਹੈਗੇ। ਅਸੀਂ ਪਿਛਲੀ ਵਾਰ ਜਦੋਂ ਧਰਨਾ ਲੱਗਿਆ ਸੀ ਜੀ, ਉਦੋਂ ਵੀ ਅਸੀਂ ਉੱਥੇ ਜ਼ਰੂਰ ਪਹੁੰਚੇ ਸੀ ਦਿੱਲੀ, ਅਸੀਂ ਉੱਥੇ ਵੀ ਲਾ ਕੇ ਆਏ ਸੀ ਜੀ।
ਅਸੀਂ ਦਿੱਲੀ ਆ, ਕਾਫੀ ਦਿਨ ਲਾ ਕੇ ਆਏ ਸੀ ਉਦੋਂ ਦਿੱਲੀ। ਉਦੋਂ ਨਾ ਇੱਕ ਮੈਂ ਗਾਣਾ ਲਿਖਿਆ ਸੀਗਾ, ਮੈਡਮ ਸਿੰਗਰ ਹੈ ਆਰਮਾਨ ਦੇ ਨਾਂ ਤੁਹਾਡੇ ਗਾਣੇ ਆਏ ਹੋਏ ਨੇ। ਉਦੋਂ ਮੈਂ ਇੱਕ ਮੋਦੀ ਨੂੰ ਗਾਲ ਕੱਢੀ ਸੀਗੀ, ਤੂੰ ਸਾਲਾ ਬਣਿਆ ਅੰਬਾਨੀ ਤੇ ਅਡਾਨੀ ਦਾ, ਆਰਮਾਨ ਦੇ ਲਫ਼ਜ਼ ਇਹ ਕਹਿੰਦੇ ਨੇ। ਮੈਡਮ ਨੂੰ ਬਹੁਤ ਫੋਨ ਆਏ, ਮੈਨੂੰ ਵੀ ਬਹੁਤ ਫੋਨ ਆਏ, ਕਹਿੰਦੇ ਤੁਸੀਂ ਸਿੱਧਾ ਹੀ ਪ੍ਰਾਈਮ ਮਿਨਿਸਟਰ ਨੂੰ ਗਾਲ ਕੱਢਤੀ ਵੀ ਜਾਂ ਤਾਂ ਇਹਨੂੰ ਗਾਣੇ ਨੂੰ ਚੈਨਲ ਤੋਂ ਡਿਲੀਟ ਕਰਾ ਦਿਓ ਵੀ ਆ ਕਾਰਵਾਈ ਬਣਦੀ ਕਾਰਵਾਈ ਕਰੋ। ਉਦੋਂ ਜਸ ਬਾਜਵੇ ਦੇ ਪਰਚਾ, ਕਾਫੀ ਸਿੰਗਰਾਂ ਦੇ ਪਰਚਾ ਹੋਇਆ ਸੀ। ਮੈਨੂੰ ਵੀ ਬਹੁਤ ਫੋਨ ਆਏ, ਕਹਿੰਦੇ ਗਾਣਾ ਡਿਲੀਟ ਕਰਾ ਦਿਓ। ਮੈਂ ਕਿਹਾ ਨਹੀਂ, ਜੋ ਲਿਖੋ ਗਿਆ ਉਹ ਲਿਖੋ ਗਿਆ, ਗਾਤਾ ਜੋ ਗਾਤਾ। ਅਸੀਂ ਬਹੁਤ ਕਿਸਾਨੀ ਹਿੱਸਾ ਆਪਣਾ ਪਾਉਂਦੇ ਹਾਂ, ਅੱਗੇ ਵੀ ਪਾਉਂਦੇ ਰਹੋਗੇ ਜਿੰਨੇ ਦੇਰ ਚੱਲਦਾ ਰਹੂਗਾ। ਖੜ੍ਹੇ ਹਾਂ, ਨਾਲ ਖੜ੍ਹੇ ਹਾਂ ਜੀ।
ਛੋਟੀ ਬੱਚੀ ਨਾਲ ਗੱਲਬਾਤ ਕਰਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਹੈ ਬੇਟਾ ਤੁਹਾਡਾ ਤੇ ਕਿਹੜੀ ਕਲਾਸ ਚੋਂ?
ਜਸਮੀਤ ਕੌਰ। ਦੂਜੀ।
ਅੱਛਾ, ਤੁਸੀਂ ਤੁਹਾਨੂੰ ਪਤਾ ਜਿਹੜਾ ਇੱਥੇ ਕਿਸਾਨ ਅੰਦੋਲਨ ਚੱਲ ਰਿਹਾ, ਕਿਸਾਨਾਂ ਦੀਆਂ ਜਿਹੜੀਆਂ ਡਿਮਾਂਡਸ ਨੇ, ਮੰਗਾਂ ਨੇ, ਉਹਨਾਂ ਨੂੰ ਲੈ ਕੇ ਕਿਵੇਂ ਦੇਖ ਰਹੇ ਸੀ ਤੁਸੀਂ ਇੰਨੇ ਦਿਨਾਂ ਦਾ ਇਸ ਸੰਘਰਸ਼ ਨੂੰ?
ਮੈਂ ਇੱਕ ਗੱਲ ਕਹਿਣਾ ਚਾਹੁੰਦੀ ਕਿ ਮੋਦੀ ਨੇ ਬਹੁਤ ਗਲਤ ਕੀਤਾ ਸਾਡੇ ਨਾਲ। ਅਮ ਵੈਸੇ ਗਲਤੀ ਸਾਡੀ ਵੀ ਹੈ, ਸਾਨੂੰ ਵੀ ਇੱਥੋਂ ਬੰਬ ਚਲਾਉਣੇ ਚਾਹੀਦੇ ਹੈ। ਸਾਨੂੰ ਵੀ ਪੁਲਿਸ ਨੂੰ ਮਜ਼ਾ ਚਖਾਉਣਾ ਚਾਹੀਦਾ ਕਿ ਅਸੀਂ ਵੀ ਪਿੱਛੇ ਨਹੀਂ ਹਟ ਸਕਦੇ ਪੰਜਾਬੀ, ਅਸੀਂ ਵੀ ਤੁਹਾਡੇ ਤੋਂ ਬਹੁਤ ਮਤਲਬ ਅੱਗੇ ਹਾਂ ਅਤੇ ਸਾਨੂੰ ਵੀ ਮਤਲਬ ਗੋਲੇ ਚਲਾਉਣੇ ਚਾਹੀਦੇ ਨੇ।
ਤੇ ਜਦੋਂ ਸਾਹਮਣੇ ਤੁਸੀਂ ਦੇਖ ਰਹੇ ਹੋ ਫਾਇਰਿੰਗ ਹੋ ਰਹੀ ਹੈ, ਡਰੋਨ ਆ ਰਹੇ ਨੇ, ਤੁਹਾਨੂੰ ਗੁੱਸਾ ਕਿੰਨਾ ਕੁ ਆਉਂਦਾ ਹੈ? ਕਿਉਂਕਿ ਇੱਥੇ ਛੋਟੇ ਤੁਹਾਡੇ ਵਰਗੇ ਬੱਚੇ ਵੀ ਨੇ, ਬਜ਼ੁਰਗ ਵੀ ਨੇ, ਉਹਨਾਂ ਦੇ ਉੱਤੇ ਜਦੋਂ ਆ ਕੇ ਡਿੱਗਦੇ ਨੇ ਉਹ,
ਬੁਰਾ ਲੱਗਦਾ ਕਾਫੀ, ਨਾਲੇ ਗੁੱਸਾ ਵੀ ਆਉਂਦਾ ਕਿ ਇੱਦਾਂ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ, ਤਾਂ ਕਰਕੇ।
ਤੁਹਾਨੂੰ ਲੱਗਦਾ ਵੀ ਇੰਨੇ ਸਾਰੇ ਤੁਸੀਂ ਇਕੱਠੇ ਹੋ ਕੇ ਆਏ ਹੋ ਵੀ ਜਿੱਤ ਹੋਊਗੀ ਕਿਸਾਨਾਂ ਦੀ?
ਹੋਊਗੀ ਜਿੱਤ ਤਾਂ। ਹੁਣ ਜਾਏ, ਹੁਣ ਤਾਂ ਇਹ ਜਾ ਕੇ ਰਹੂਗੇ ਅੱਗੇ, ਜੋ ਮਰਜ਼ੀ ਉਹਦੇ, ਇਹ ਤਾਂ ਦਿੱਲੀ ਉੱਥੇ ਧਰਨਾ ਲਾਊਗੇ, ਇਹ ਤਾਂ ਅੱਗੇ ਜਾ ਕੇ ਰਹੂਗੇ, ਪਿੱਛੇ ਨਹੀਂ ਹਟਦੇ ਕਿਸਾਨ ਕਦੇ ਵੀ। ਪਿਛਲੀ ਵਾਰੀ ਵੀ ਪਿੱਛੇ ਨਹੀਂ ਹਟੇ, ਇਹ ਜਿੰਨੀ ਵਾਰੀ ਵੀ ਆ ਜਾਏ ਕਦੇ ਵੀ ਪਿੱਛੇ ਨਹੀਂ ਹਟ ਸਕਦੇ ਸਾਡੇ ਕਿਸਾਨ, ਜਿੱਤ ਕੇ ਰਹੂਗੇ।
ਸੋ
ਸਤਿ ਸ੍ਰੀ ਅਕਾਲ।
ਛੋਟੇ ਬੱਚੇ ਨੂੰ ਵੇਖ ਕੇ ਤੁਹਾਨੂੰ ਕਿੰਨਾ ਹੌਸਲਾ ਆਉਂਦਾ? ਤੁਹਾਨੂੰ ਇਹ ਨਹੀਂ ਡਰ ਲੱਗਦਾ ਵੀ ਉਹ ਛੋਟਾ ਹੈ, ਉਹਨੂੰ ਨਾਲ ਲੈ ਕੇ ਆਓ, ਜਾਂ ਤੁਸੀਂ ਆਪ ਕਿਹਾ ਵੀ ਨਾਲ ਸਾਰੇ ਇਕੱਠੇ ਜਾਵਾਂਗੇ?
ਡਰ ਨਹੀਂ ਲੱਗਦਾ ਸਾਨੂੰ, ਅਸੀਂ ਕਿਸਾਨ, ਸਾਨੂੰ ਕੀ ਡਰ ਲੱਗਣਾ? ਡਰ ਤਾਂ ਉਹਨਾਂ ਨੂੰ ਲੱਗਣਾ, ਜਿਵੇਂ ਅਸੀਂ ਹੁਣ ਆਪਣੇ ਧਰਮ ਤੋਂ ਬਿਲੋਂਗ ਕਰਦੇ ਹਾਂ, ਉਹਨਾਂ ਨੂੰ ਡਰ ਲੱਗੂਗਾ।
ਕਿਉਂਕਿ ਅਸੀਂ ਇਹਨਾਂ ਨੂੰ ਹੁਣ ਮਜ਼ਾ ਚੁਕਾਵੇ ਜਾਵਾਂਗੇ। ਹੁਣ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਕਿਸਾਨ ਵਾਂ, ਅਸੀਂ ਬਿਲਕੁਲ ਨਹੀਂ ਪਿੱਛੇ ਹਟ ਸਕਦੇ ਕਦੇ ਵੀ।
ਸੋ ਦੇਖ ਸਕਦੇ ਹੋ ਤੁਸੀਂ ਜਜ਼ਬਾ ਬੱਚਿਆਂ ਦਾ, ਸਪੈਸ਼ਲੀ ਜਿਹੜੀ ਅ, ਛੋਟੀ ਕੁੜੀ ਹੈ, ਅ, ਤੁਸੀਂ ਉਹਨਾਂ ਦਾ ਜਜ਼ਬਾ ਦੇਖਿਆ ਤੇ ਅ, ਬੇਹੱਦ ਛੋਟਾ ਬੱਚਾ ਹੈ, ਕਿੰਨਾ ਪਿਆਰਾ ਬੱਚਾ ਹੈ ਤੇ ਅ, ਆਪਣਾ ਯੋਗਦਾਨ ਆਪਣੇ ਆਪਣੇ ਤਰੀਕੇ ਦੇ ਨਾਲ ਸਾਰੇ ਪਾ ਰਹੇ ਨੇ, ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ। ਤੇ ਤੁਸੀਂ ਦੇਖ ਸਕਦੇ ਹੋ ਅ, ਬੇਖੌਫ ਵੀ ਨੇ ਤੇ ਚਿਹਰੇ ਤੇ ਅ, ਇੱਕ ਕਿਸਮ ਦਾ ਦਰਦ ਵੀ ਹੈਗਾ, ਕਿਉਂਕਿ ਜੋ ਕੁਝ ਵੀ ਹੋ ਰਿਹਾ ਹੁਣ ਤੱਕ ਇੰਨੇ ਦਿਨਾਂ ਤੋਂ ਜਦੋਂ ਦਾ ਮੋਰਚਾ ਚੱਲ ਰਿਹਾ, ਅ, ਕਈ ਕਿਸਾਨ ਜਿਹੜੇ ਜ਼ਖਮੀ ਵੀ ਹੋਏ ਨੇ, ਕਿਉਂਕਿ ਪੁਲਿਸ ਜਦੋਂ ਅ, ਹੰਝੂ ਗੈਸ ਦੇ ਗੋਲੇ ਦਾਗਦੀ ਹੈ ਜਾਂ ਰਬੜ ਦੀਆਂ ਗੋਲੀਆਂ ਜਿਹੜੀਆਂ ਉਹ ਦਾਗਦੀ ਹੈ, ਤਾਂ ਉਸ ਵੇਲੇ ਕਾਫੀ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋ ਰਹੇ ਨੇ। ਸੋ ਉਸ ਚੀਜ਼ ਨੂੰ ਲੈ ਕੇ ਚਿੰਤਿਤ ਵੀ ਨੇ, ਇਹਨਾਂ ਨੂੰ ਦੁੱਖ ਵੀ ਹੁੰਦਾ, ਪਰ ਕਿਤੇ ਨਾ ਕਿਤੇ ਮੰਗਾਂ ਨੂੰ ਲੈ ਕੇ ਜਿਹੜਾ ਮੋਰਚਾ ਲੱਗਿਆ, ਬੱਚਿਆਂ ਦਾ ਇਹ ਕਹਿਣਾ ਕਿ ਅ, ਕਿਸਾਨ ਜਿਹੜੇ ਨੇ ਉਹ ਜ਼ਰੂਰ ਜਿੱਤ ਵੱਲ ਵਧ ਰਹੇ ਨੇ ਤੇ ਜਿੱਤ ਕੇ ਵਾਪਸ ਘਰਾਂ ਨੂੰ ਜਾਣਗੇ। ਸ਼ੰਭੂ ਬਾਰਡਰ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.